ਹਾਂਜੀ ਬਾਈ, ਜਿਹੜਾ ਅੱਜ ਪੱਤੋਂ ਗਰਿੱਡ ਧਰਨਾ ਲਾਉਣਾ ਪਿਆ, ਕਿਸ ਕਾਰਨ, ਕੀ ਕਾਰਨ ਹੈ?
ਇਹ ਸਾਨੂੰ ਪਿਛਲੇ ਤਕਰੀਬਨ 4-5 ਦਿਨ ਤੋਂ ਲਾਈਟ ਨੂੰ ਬਹੁਤ ਖਰਾਬ ਕੀਤਾ ਜਾ ਰਿਹਾ ਹੈ। ਉਹਦੇ ਸਬੰਧ 'ਚ ਅਸੀਂ ਧਰਨਾ ਲਾਇਆ ਅੱਜ। ਮਾਈ ਭਾਗੋ ਤੇ ਪਿੰਡ ਖੋਟੇ ਦੋ ਫੀਡਰ ਆ ਜਿੱਥੇ 4 ਦਿਨਾਂ ਤੋਂ ਲਾਈਟ ਜਮਾਂ ਬਿਲਕੁਲ ਨਹੀਂ ਦਿੱਤੀ ਗਈ। ਉਹਦੇ ਵਿੱਚ ਧਰਨਾ ਲਾਇਆ ਏ ਤੇ ਘਿਰਾਓ ਕੀਤਾ ਬਿਜਲੀ ਬੋਰਡ ਦਾ, ਐਸਡੀਓ ਸਾਹਿਬ ਦਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਤਕਰੀਬਨ ਤਾਂ ਇੱਕ ਮਹੀਨਾ ਹੀ ਹੋ ਗਿਆ ਵੀ ਹੁਣ ਜਿਹੜੇ ਝੋਨੇ ਪੱਕਣ ਦੇ ਉੱਤੇ ਆਏ ਆ, ਸਾਡੇ ਝੋਨਿਆਂ ਦੇ ਵਿੱਚ ਲਾਈਟ ਸਾਨੂੰ ਜਮਾਂ ਨਹੀਂ ਦਿੱਤੀ ਜਾਂਦੀ। ਲਾਈਟ ਦਾ ਇੰਨਾ ਬੁਰਾ ਹਾਲ ਆ। ਅਸੀਂ ਐਸਡੀਓ ਸਾਹਿਬ ਕੋਲੇ, ਐਕਸੀਅਨ ਸਾਹਿਬ ਕੋਲੇ ਵੀ ਅਸੀਂ ਪੀਏ ਪਾਈ ਹੈ, ਪਰ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਹੁਣ ਅਸੀਂ ਐਸਡੀਓ ਕੋਲੇ ਕੱਲ੍ਹ ਵੀ ਆਏ ਸੀ, ਕੱਲ੍ਹ ਵੀ ਸਾਨੂੰ ਇਹਨਾਂ ਨੇ ਭਰੋਸਾ ਦਵਾਇਆ ਸੀ ਵੀ ਅਸੀਂ ਤੁਹਾਨੂੰ ਲਾਈਟ ਦੇਵਾਂਗੇ, ਪਰ ਸਾਨੂੰ ਲਾਈਟ ਕੱਲ੍ਹ ਫੇਰ ਨਹੀਂ ਦਿੱਤੀ। ਸਾਡੇ ਝੋਨੇ ਜਿਹੜੇ ਸੁੱਕ ਚੁੱਕੇ ਨੇ, ਅਸੀਂ ਝੋਨੇ ਵਾਹੁਣ ਲਈ ਮਜਬੂਰ ਹੋਏ ਪਏ ਹਾਂ, ਪਰ ਇਹਨਾਂ ਦਾ ਜਿਹੜਾ ਜ਼ਿੰਮੇਵਾਰ ਹੋਣਗੇ ਜਾਂ ਤਾਂ ਬਿਜਲੀ ਬੋਰਡ ਹੋਊ।
ਜਿਹੜਾ ਅੱਜ ਕਿਸਾਨ ਜੱਥੇਬੰਦੀਆਂ ਵੱਲੋਂ ਧਰਨਾ ਲਾਇਆ, ਕੀ ਕਾਰਨ ਹੈ ਧਰਨਾ ਲਾਉਣ ਦਾ?
ਮੈਂ ਐਸਡੀਓ ਪੱਤੋਂ ਹੀਰਾ ਸਿੰਘ ਪੀਸੀਪੀ ਬੋਲ ਰਿਹਾ ਗਾ। ਤੇ ਜਿਹੜਾ ਇਹਨਾਂ ਨੇ ਅੱਜ ਧਰਨਾ ਲਗਾਇਆ ਜਾ ਰਿਹਾ ਹੈਗਾ, ਇਹ ਧਰਨਾ ਕਿਉਂਕਿ ਪੀਸੀ ਵੱਲੋਂ ਜਿਹੜਾ ਸ਼ਾਮ ਦਾ ਸ਼ਡਿਊਲ ਹੁੰਦਾ ਹੈ, ਉਹਦੇ ਵਿੱਚ ਪਾਵਰ ਕੱਟ ਆ ਜਾਂਦੀ ਹੈ। ਤੇ ਉਸ ਦੇ ਵਿੱਚ ਜਿਹੜਾ ਕੁਛ ਏਰੀਆ ਹੈ, ਵੈਸੇ ਤਾਂ ਰੋਟੇਸ਼ਨ ਵਾਈਜ਼ ਸਪਲਾਈ ਦਿੰਦੇ ਹਾਂ ਅਸੀਂ, ਦਿੰਦੇ ਉਹਨਾਂ ਵੱਲੋਂ ਕੰਪਨਸੇਟ ਕੀਤੀ ਜਾਂਦੀ ਆ, ਪਰੰਤੂ ਫਿਰ ਵੀ ਜਿਹੜਾ ਕੁਛ ਏਰੀਆ ਹੈ, ਇਸ ਨਾਲ ਗਰਿੱਡ ਓਵਰਲੋਡ ਹੋਣ ਕਰਕੇ ਸਾਰਿਆਂ ਫੀਡਰਾਂ ਨੂੰ ਸਪਲਾਈ ਨਹੀਂ ਦਿੱਤੀ ਜਾ ਸਕਦੀ। ਵੰਡ ਕੇ ਸਪਲਾਈ ਦਿੰਦੇ ਹਾਂ, ਪਰ ਕੁਛ ਏਰੀਆ ਥੋੜ੍ਹਾ ਜਿਹਾ ਪਾਣੀ ਦੀ ਇੱਧਰ ਜ਼ਿਆਦਾ ਲੋੜ ਆ ਅਤੇ ਉਹ ਜ਼ਿਆਦਾ ਏਰੀਆ ਪ੍ਰਭਾਵਿਤ ਹੋ ਜਾਂਦਾ ਹੈਗਾ, ਅਤੇ ਜਿਸ ਕਰਕੇ ਕਿਸਾਨ ਜਥੇਬੰਦੀਆਂ ਨੇ ਇੱਥੇ ਅੱਜ ਧਰਨਾ ਲਗਾਇਆ ਹੈਗਾ ਵੀ ਸਾਨੂੰ ਸਪਲਾਈ ਹੈ ਜਿਹੜੀ ਕੱਟ ਨਾ ਲਗਾਇਆ ਜਾਵੇ। ਤੇ ਇਸ ਦੇ ਸੰਬੰਧ ਵਿੱਚ ਜਿਹੜਾ ਅਸੀਂ ਪੀਸੀ ਪਟਿਆਲਾ ਨਾਲ ਤੇ ਐਕਸੀਅਨ ਬਾਘਾ ਪੁਰਾਣਾ ਨਾਲ ਵੀ ਗੱਲਬਾਤ ਕਰ ਰਹੇ ਹਾਂ ਵੀ ਤਾਂ ਕਿ ਇਸ ਤੋਂ ਥੋੜ੍ਹੇ ਦਿਨਾਂ ਵਾਸਤੇ ਜਿੰਨਾ ਚਿਰ ਝੋਨਾ ਜਿਹੜਾ ਪੱਕਦਾ ਨਹੀਂ ਗਾ, ਇਸ ਤੋਂ ਥੋੜ੍ਹੀ ਰਾਹਤ ਦਿੱਤੀ ਜਾਵੇ ਤਾਂ ਕਿ ਕਿਸਾਨਾਂ ਨੂੰ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਜਿਹੜੀ ਆਪਦੀ ਫਸਲ ਹੈ ਇਹ ਸਹੀ ਸਮੇਂ ਤੇ ਉਹਨੂੰ ਸਪਲਾਈ ਪਾਣੀ ਦੇ ਸਕਣ। ਧੰਨਵਾਦ ਜੀ।